ਆ ਵੀਰ ਜੀ ਆ ਬੰਨ ਇੱਥੋਂ ਆਦੇ ਹੈ ਜਿਆਦਾ ਖਤਰਾ ਆ ਨਾਲ ਬਾਰਡਰ ਆ ਗਿਆ ਪਰਾ ਪਾਕਿਸਤਾਨ ਸ਼ੁਰੂ ਹੋ ਗਿਆ ਤੇ ਇੱਥੋਂ ਆਦੇ ਫੁੱਟ ਫੁੱਟ ਹੀ ਰਹਿ ਗਿਆ ਸੀਗਾ ਪਾਣੀ ਵਾਵਾ ਉੱਚਾ ਹੋ ਗਿਆ ਸੀ ਹੁਣ ਤਾਂ ਘਟ ਗਿਆ ਚਲੋ ਆ ਤਾਰ ਆ ਗਈ ਪਾਕਿਸਤਾਨ ਵਾਲੀ ਇੱਥੇ ਨਾਲਾਂ ਦੇ ਸੇਵਨ ਵਾਲਾ ਕਮਾਲ ਆ ਇੱਧਰ ਝੋਨੇ ਕਿੱਡੇ ਸੋਹਣੇ ਖਲੋਤੇ ਆ ਗਾਂ ਤੁਹਾਨੂੰ ਦਿਖਾਉਣੇ ਆ ਜੀ ਗੱਟੇ ਹੀ ਗੱਟੇ ਲੱਗੇ ਆ ਆ ਵੇਖੋ ਵੀਰ ਇੱਥੋਂ ਬੰਨ ਬਾਲਾ ਕਮਜ਼ੋਰ ਹੋ ਗਿਆ ਆ ਮਿੱਟੀ ਉੱਤੇ ਲਾਈ ਆ ਗੱਟੇ ਲਾ ਕੇ ਮਿੱਟੀ ਇਹਨਾਂ ਲਾਈ ਆ ਉੱਤੇ ਤੇ ਜੇ ਹੋ ਸੱਜ ਜਿੱਦਾਂ ਮਿੱਟੀ ਦੀ ਸੇਵਾ ਇੱਧਰ ਜ਼ਰੂਰ ਲੈ ਕੇ ਆਇਆ ਜੇ ਹਬੀਬਕੇ ਵਾਲੇ ਬੰਨ ਤੋਂ ਨਾਲ ਹੀ ਹਬੀਬਕੇ ਵਾਲੇ ਬੰਨ ਨੂੰ ਜਿਹੜੀ ਸੜਕ ਮੋੜ ਦੀ ਫਿਰੋਜਪੁਰ ਤੋਂ ਉਹ ਨਹੀਂ ਜਾਣੀ ਜਿਹੜੀਆਂ ਦੇ ਨਾਲ ਹੀ ਆਉਂਦੀ ਆ ਪੱਲਾ ਮੇਗਾ ਪਿੰਡ ਨੂੰ ਆ ਬਾਡਰ ਏਰੀਆ ਤੇ ਉਹ ਪਾਕਿਸਤਾਨ ਰਹਿ ਗਿਆ ਨਾਲ ਆ ਫੌਜੀਆਂ ਵਾਲੇ ਬਣੇ ਪਾਣੀ ਪਾਣੀ ਯਾਰ ਜਿੱਥੋਂ ਤੱਕ ਨਿਗਾਹ ਜਾਂਦੀ ਪਾਣੀ ਆ ਫਸਲਾਂ ਤਾਂ ਬੱਸ ਤਬਾਹ ਨੇ ਦੇਖੋ ਵੀਰ ਪਾਣੀ ਸਿੰਮਦਾ ਜੇ ਇੱਥੇ ਕਿੰਨਾ ਉੱਚਾ ਬੰਨ ਕੀਤਾ ਤਾਂ ਵੀ ਇੱਥੋਂ ਥੋੜਾ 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 ਖੜੇ ਕੋਡ ਪੈ ਗਈ ਕਿਦੋਂ ਪੈ ਗਈ ਇਹੋ ਖੱਡਣੀ ਤੇ ਤੋਂ ਕਿਹੜੀ ਜਿੰਨੀ ਜਾ ਰਿਹਾ ਇੱਥੋਂ ਵੀ ਸਾਰਾ ਦਰਿਆ ਪਾਕਿਸਤਾਨ ਜਾ ਆ ਜ਼ੀਰੋ ਲਾਈਨ ਹੋ ਗਈ ਤੇ ਜ਼ੀਰੋ ਲਾਈਨ ਗਾਂ ਤੇ ਉਹ ਟਾਲੀ ਨਹੀਂ ਆਉਂਦੀ ਜ਼ੀਰੋ ਲਾਈਨ ਠੀਕ ਆ ਇੱਥੋਂ ਤਿੰਨ ਕਿੱਲੇ ਤੇ ਆਪਣੀ ਜ਼ੀਰੋ ਲਾਈਨ ਆ ਗਈ ਤੇ ਆ ਟ੍ਰਾਂਸਫਰ ਦਾ ਵੇਲ ਲੋਣ ਚੁੱਬਣ ਵਾਲੇ ਹੋਏ ਪਏ ਜੇ ਆਵੇ ਆ ਬੰਨ ਸੀਗਾ ਇੱਧਰ ਵੇਖੋ ਪਾਣੀ ਆ ਸੇਮ ਹੁਣ ਤਾਂ ਚਲੋ ਵਾਧੂ ਉੱਚਾ ਹੋ ਗਿਆ